ਪੰਜਾਬ ਰਾਈਸ ਮਿਲ ਐਸੋਸੀਏਸ਼ਨ ਦੇ ਵੱਡੇ ਆਗੂ ਔਰ All India Rice Mill Association ਦੇ ਪ੍ਰਧਾਨ ਤਰਸੇਮ ਸਿੰਘ ਸੈਣੀ ਇੱਕ ਮੁਸ਼ਕਲ ਦੇ ਵਿੱਚ ਨੇ ਔਰ ਮੁਸ਼ਕਲ ਹੈਗੀ ਹੈ ਪੰਜਾਬ ਦੇ ਰਾਈਸ ਮਿਲਰਾਂ ਦੀ। ਸੈਣੀ ਸਾਹਿਬ, ਕੀ ਮੁਸ਼ਕਲ ਆ ਰਹੀ ਹੈ ਤੁਹਾਨੂੰ ਇਸ ਸਮੇਂ?
ਸਾਨੂੰ ਜੀ ਇਸ ਵਾਰੀ ਕੀ ਹੁੰਦਾ ਸੀ, ਪਹਿਲਾਂ ਸਾਡੀ ਇਕੱਤੀ ਮਾਰਚ ਜਾਂ ਪੰਦਰਾਂ ਅਪ੍ਰੈਲ ਤੱਕ ਮਿਲਿੰਗ ਖਤਮ ਹੋ ਜਾਂਦੀ ਸੀ। ਸੋ ਹੁਣ ਇਸ ਵਾਰੀ ਸਾਡੀ ਜਿਹੜੀ ਮਿਲਿੰਗ ਹੈ ਉਹ ਹਾਲੇ ਵੀ ਬਾਈ ਤੇਈ ਪਰਸੈਂਟ ਬਕਾਇਆ ਪਈ ਹੈ। ਉਹਦਾ ਮੁੱਖ ਕਾਰਨ ਇਹ ਹੈ ਕਿ ਸਾਡੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ, ਉਹ ਰੇਲ ਰੋਕੋ ਅੰਦੋਲਨ ਸ਼ੁਰੂ ਕਰਨ ਦੇ ਨਾਲ ਜਿਹੜਾ ਦੂਸਰੇ ਸੂਬਿਆਂ ਨੂੰ ਚਾਵਲ ਜਾਂਦਾ ਉਹ ਬਹੁਤ ਘੱਟ ਜਾਣਾ ਸ਼ੁਰੂ ਹੋ ਗਿਆ। ਉਹਦੇ ਕਾਰਨ ਅੱਜ ਚਾਵਲ ਲਾਉਣ ਲਈ ਐਫ ਸੀ ਆਈ ਕੋਲੇ ਕੋਈ ਸਪੇਸ ਨਹੀਂ, ਕਿਉਂਕਿ ਸਾਡਾ ਚਾਵਲ ਬਾਹਰ ਨਹੀਂ ਜਾ ਰਿਹਾ, ਸਿਰਫ ਮੰਡੀਆਂ 'ਚੋਂ ਕਣਕ ਚੁੱਕੀ ਜਾ ਰਹੀ ਹੈ। ਜਿਹੜਾ ਚਾਵਲਾਂ 'ਚ ਪੱਚੀ ਪਰਸੈਂਟ ਦੇ ਕਰੀਬ ਚੌਵੀ ਦੇ ਸਾਡਾ ਬਕਾਇਆ ਪਿਆ, ਇਹ ਆਉਣ ਵਾਲੇ ਜਿਸ ਤਰੀਕੇ ਨਾਲ ਰਫ਼ਤਾਰ ਹੈ ਤਾਂ ਆਉਣ ਵਾਲੇ ਸੱਤ ਅੱਠ ਮਹੀਨਿਆਂ 'ਚ ਖਤਮ ਹੋਏਗਾ ਤੇ ਭਾਵ ਦਸੰਬਰ ਦੋ ਹਜ਼ਾਰ ਚੌਵੀ ਤੱਕ ਸਾਡੀ ਮਿਲਿੰਗ ਨਹੀਂ ਹੋ ਪਾਏਗੀ। ਸੋ ਇਸ ਕਰਕੇ ਸਾਡੀਆਂ ਮਜ਼ਦੂਰ ਲੇਬਰਾਂ ਭੱਜ ਗਈਆਂ। ਸਾਡੇ ਇਹ ਜੋ ਨਿੱਕਲ ਵਾਲਾ ਚਾਵਲ ਉਹ ਜਿਹੜਾ ਸਤਾਹਠ ਕਿੱਲੋ ਸੀ ਸੱਠ ਕਿੱਲੋ ਰਹਿ ਗਿਆ, ਟੁਕੜਾ ਬਹੁਤ ਜ਼ਿਆਦਾ ਹੋ ਗਿਆ। ਸਾਰੀ ਇੰਡਸਟਰੀ ਜਿਹੜੀ ਹੈ ਅੱਜ ਬਹੁਤ ਵੱਡੇ ਘਾਟੇ 'ਚ ਹੈ ਅਤੇ ਸਾਨੂੰ ਇਹ ਲੱਗਦਾ ਕਿ ਸਾਡੇ ਕਿਸਾਨ ਜਥੇਬੰਦੀਆਂ ਐਮ ਐਸ ਪੀ ਹਿੰਦੁਸਤਾਨ ਨੂੰ ਦਿਵਾਉਣ ਦੀ ਗੱਲ ਕਰਦੀਆਂ ਨੇ। ਮੈਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਇਸ ਵਾਰੀ ਮਿਲਿੰਗ ਸਾਡੀ ਹੋਈ ਤੇ ਕੋਈ ਵੀ ਸ਼ੈਲਰ ਮਾਲਕ ਅਗਲੇ ਸਾਲ ਝੋਨਾ ਨਹੀਂ ਲਵਾ ਲਵਾਏਗਾ, ਕਿਉਂਕਿ ਜਦੋਂ ਉਹਨੂੰ ਮਿਲ ਕਰਨ ਵਾਸਤੇ ਐਫ ਸੀ ਆਈ ਕੋਲ ਜਗ੍ਹਾ ਨਹੀਂ ਹੋਏਗੀ। ਤਾਂ ਸਾਨੂੰ ਲੱਗਦਾ ਵੀ ਦਸੰਬਰ ਤੱਕ, ਜਦੋਂ ਕਿ ਅਕਤੂਬਰ 'ਚ ਸੀਜ਼ਨ ਸ਼ੁਰੂ ਹੋ ਜਾਂਦਾ, ਬਿਲਕੁਲ ਵੀ ਜ਼ੀਰੋ ਪਰਸੈਂਟ ਜਿਹੜਾ ਚਾਵਲ ਰੱਖਣ ਵਾਸਤੇ ਜਗ੍ਹਾ ਹੋਏਗੀ ਨਹੀਂ ਤੇ ਕੋਈ ਵੀ ਸ਼ੈਲਰ ਝੋਨਾ ਲਵਾਉਣ ਵਾਸਤੇ ਤਿਆਰ ਨਹੀਂ ਹੋਏਗਾ।
ਇਹਦੇ ਲਈ ਰਾਈਸ ਮਿਲ ਐਸੋਸੀਏਸ਼ਨ ਵਜੋਂ ਐਜ਼ ਏ ਪ੍ਰਧਾਨ ਹੁਣ ਤੱਕ ਤੁਸੀਂ ਕਿੱਥੇ ਕਿੱਥੇ ਅਪਰੋਚ ਕੀਤੀ ਹੈ? ਕਿਉਂਕਿ ਇੱਕ ਪਾਸੇ ਚੋਣ ਜਾਬਤਾ ਲੱਗਿਆ ਹੋਇਆ ਹੈ ਤੇ ਦੂਸਰੇ ਪਾਸੇ ਸਾਰੀਆਂ ਸਿਆਸੀ ਪਾਰਟੀਆਂ ਵਾਅਦਾ ਕਰ ਰਹੀਆਂ ਕਿ ਅਸੀਂ ਵਪਾਰੀਆਂ ਲਈ, ਅਸੀਂ ਆਮ ਲੋਕਾਂ ਲਈ ਜਿਹੜੇ ਇਲੈਕਸ਼ਨ ਲੜ ਰਹੇ ਹਾਂ।
ਹਾਂਜੀ, ਦੇਖੋ ਜੀ, ਮੈਂ ਤੁਹਾਨੂੰ ਦੱਸਾਂ, ਮੈਂ ਸਾਰੀਆਂ ਸਿਆਸੀ ਪਾਰਟੀਆਂ ਦੀ ਗੱਲ ਕਰਦਾ ਕਿ ਸਭ ਇਸ ਟਾਈਮ ਵੋਟਾਂ ਦੀ ਗੱਲ ਕਰਦੇ ਨੇ, ਵਪਾਰੀ ਦੀ ਕੋਈ ਗੱਲ ਨਹੀਂ ਕਰਦਾ। ਜੇ ਅੱਜ ਵਪਾਰੀ ਪਰੇਸ਼ਾਨ ਹੈ, ਦੁਖੀ ਹੈ, ਤਾਂ ਇਸ ਕਰਕੇ ਜਿਵੇਂ ਕਿ ਤੁਹਾਨੂੰ ਦੱਸਿਆ, ਇਹ ਮਸਲਾ ਕਿਸਾਨੀ ਅੰਦੋਲਨ ਨਾਲ ਸਭ ਤੋਂ ਵੱਡੀ ਇੰਡਸਟਰੀ ਹੈ ਸਾਡੀ। ਅਸੀਂ ਅਪਰੋਚ ਸਾਰਿਆਂ ਨੂੰ ਕਰਦੇ, ਹਾਲਾਂਕਿ ਇਹਦੇ 'ਚ ਸਰਕਾਰ ਦਾ ਵੀ, ਸਟੇਟ ਗੌਰਮੈਂਟ ਦਾ ਵੀ ਬਹੁਤ ਨੁਕਸਾਨ ਹੈ। ਪਰ ਅੱਜ ਤੁਹਾਡਾ ਕਹਿਣਾ ਕਿ ਅੱਜ ਵੋਟਾਂ ਦੀ ਰਾਜ ਨਾ ਹੋਣ ਕਰਕੇ, ਇਲੈਕਸ਼ਨ ਉਹਦੇ ਕਰਕੇ ਸਾਰਿਆਂ ਦਾ ਧਿਆਨ ਉਸ ਪਾਸੇ ਹੈ, ਇਸ ਪਾਸੇ ਨੂੰ ਬਿਲਕੁਲ ਕੋਈ ਧਿਆਨ ਨਹੀਂ ਹੈ ਇੰਡਸਟਰੀ ਦੇ ਜਿਹੜਾ ਹੈਗਾ ਵੀ ਇਹ ਇੰਡਸਟਰੀ ਜਿਹੜੀ ਸਾਢੇ ਚਾਰ ਹਜ਼ਾਰ ਦੇ ਸਾਢੇ ਪੰਜ ਹਜ਼ਾਰ ਦੇ ਕਰੀਬ ਇੰਡਸਟਰੀ ਹੈ, ਪੰਜਾਬ ਦੀ ਸਭ ਤੋਂ ਬਿਗੇਸਟ ਇੰਡਸਟਰੀ ਹੈ। ਔਰ ਈਵਨ then ਸਾਡੀ ਇੰਡਸਟਰੀ ਤੋਂ ਬਿਨਾਂ ਆੜ੍ਹਤੀਆ ਵਰਗ, ਜਿਹਦੇ ਨਾਲ ਸਾਡੇ ਮਜ਼ਦੂਰ ਤਕਰੀਬਨ ਦਸ ਲੱਖ ਬੰਦਾ ਡਾਇਰੈਕਟਲੀ ਇੰਡਾਇਰੈਕਟਲੀ ਸਾਡੇ ਨਾਲ ਜੁੜਿਆ ਹੁੰਦਾ, ਉਹ ਸਾਰੇ ਪਰੇਸ਼ਾਨ ਨੇ।
ਸੈਣੀ ਸਾਹਿਬ, ਜਿਹੜੇ ਹੁਣ ਰਸਤੇ ਰੋਕੇ ਹੋਏ ਨੇ, ਟ੍ਰੇਨਾਂ ਨਹੀਂ ਆ ਰਹੀਆਂ ਔਰ ਪਿਛਲੇ ਲੰਬੇ ਸਮੇਂ ਤੋਂ ਇਸ ਪ੍ਰੋਬਲਮ ਦੀ ਜਿਹੜੀ ਵਪਾਰੀ ਵਰਗ ਹੈ ਉਹਨੂੰ ਫੇਸ ਕਰ ਰਿਹਾ ਹੈ, ਤੇ ਇਹਦੇ ਲਈ ਚੀਫ ਇਲੈਕਸ਼ਨ ਕਮਿਸ਼ਨ ਦਾ ਦਰਵਾਜ਼ਾ ਵੀ ਤੁਸੀਂ ਖੜਕਾਇਆ ਹੈ। ਦੂਜਾ, ਕੱਲ੍ਹ ਕਿਸਾਨ ਜਥੇਬੰਦੀਆਂ ਨੇ ਵੀ ਇੱਕ ਮੀਟਿੰਗ ਕੀਤੀ, ਉਹਨਾਂ ਨੇ ਆਖਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਵੱਡਾ ਸੰਘਰਸ਼ ਕਰਾਂਗੇ। ਇਹਦਾ ਮਤਲਬ ਹੈ ਵੀ ਨੁਕਸਾਨ ਦਾ ਖਦਸ਼ਾ ਜਿਹੜਾ ਹੈ ਇਸ ਤੋਂ ਵੀ ਵੱਧ ਹੋਣ ਦੀ ਸੰਭਾਵਨਾ ਤੋਂ ਇਨਕਾਰ ਕੀਤਾ ਜਾ ਸਕਦਾ ਜਾਂ ਨਹੀਂ?
ਦੇਖੋ ਜੀ, ਮੈਂ ਤਾਂ ਇੱਕ ਸਾਰੀ ਕਿਸਾਨ ਜਥੇਬੰਦੀਆਂ ਨੂੰ ਤੁਹਾਡੇ ਰਾਹੀਂ ਅਪੀਲ ਕਰਦਾ ਕਿ ਅਸੀਂ ਹਿੰਦੁਸਤਾਨ ਨੂੰ ਐਮ ਐਸ ਪੀ ਦਿਵਾਉਣ ਦੀ ਗੱਲ ਕਰ ਰਹੇ ਹਾਂ, ਜਿਹੜੀ ਪਿਛਲੇ ਪੰਜਾਹ ਸਾਲਾਂ ਤੋਂ ਐਮ ਐਸ ਪੀ ਪੰਜਾਬ ਕਣਕ ਤੇ ਝੋਨੇ ਦੀ ਲੈ ਰਿਹਾ ਸੀ। ਅੱਜ ਉਹਨਾਂ ਨੇ ਦੂਸਰੀਆਂ ਸਟੇਟਾਂ ਦੇ ਵਿੱਚ ਐਮ ਐਸ ਪੀ ਜਿਹੜੀ ਹੈਗੀ ਯੂਪੀ, ਬਿਹਾਰ, ਐਮ ਪੀ ਦੇ ਵਿੱਚ ਬਹੁਤ ਸਾਰੇ ਸ਼ੈਲਰ ਲੱਗਣੇ ਸ਼ੁਰੂ ਹੋ ਗਏ, ਉੱਥੇ ਜਿਹੜਾ ਹੈਗਾ ਝੋਨਾ ਛੱਡ ਹੋਣ ਲੱਗ ਗਿਆ। ਸੋ ਉਹਦੇ 'ਚ ਬਹੁਤ ਸਾਰੇ ਮਿਲਰ ਪੰਜਾਬ ਦੇ ਵੀ ਉੱਥੇ ਸ਼ਿਫਟ ਕਰ ਗਏ। ਸੋ ਅਸੀਂ ਤਾਂ ਇਹ ਸਮਝਾਂਗੇ, ਮੈਂ ਇਹਨਾਂ ਨੂੰ ਭਰਾਵਾਂ ਨੂੰ ਬੇਨਤੀ ਕਰਦਾ ਕਿ ਅਸੀਂ ਜਿਹੜੀ ਐਮ ਐਸ ਪੀ ਸਤਾਈਆਂ ਦੀ ਲੈਣ ਦੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਕਿ ਅਸੀਂ ਜਿਹੜੀ ਝੋਨੇ ਦੀ ਐਮ ਐਸ ਪੀ ਵੀ ਹੈ, ਜੇਕਰ ਇਹਦੀ ਛੜਾਈ ਨਾ ਹੋਈ ਤਾਂ ਇਸ ਦੀ ਐਮ ਐਸ ਪੀ ਤੋਂ ਵੀ ਅਸੀਂ ਜਾਂਦੇ ਰਹਾਂਗੇ। ਇਹ ਬਹੁਤ ਵੱਡਾ ਨੁਕਸਾਨ ਹੋਏਗਾ ਜੀ। ਔਰ ਜਿਹੜੀ ਇਹ ਤਕਰੀਬਨ ਪੰਤਾਲੀ ਹਜ਼ਾਰ ਕਰੋੜ ਰੁਪਈਆ ਝੋਨੇ ਦਾ ਪੰਜਾਬ ਦੇ ਵਿੱਚ ਆਉਂਦਾ, ਕਿਸਾਨਾਂ ਨੂੰ, ਆੜ੍ਹਤੀਆਂ ਨੂੰ, ਪੱਲੇਦਾਰਾਂ ਨੂੰ, ਮਜ਼ਦੂਰਾਂ ਨੂੰ, ਗਰੀਬ ਬੰਦਿਆਂ ਨੂੰ ਰੁਜ਼ਗਾਰ ਦੇਣਾ, ਸੋ ਟਰਾਂਸਪੋਰਟਰਾਂ ਨੂੰ ਦੇਣਾ, ਉਹ ਸਾਰਾ ਮੈਨੂੰ ਇਹ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਭਵਿੱਖ ਹੈ ਸਾਡੀ ਇੰਡਸਟਰੀ ਦਾ, ਇਸ ਇੰਡਸਟਰੀ ਦੇ ਨਾਲ ਜੁੜੇ ਸਾਰੇ ਕਿਸਾਨਾਂ ਦਾ, ਸਾਰੇ ਬੰਦਿਆਂ ਦਾ ਬਹੁਤ ਵੱਡਾ ਨੁਕਸਾਨ ਹੋਣ ਦਾ ਖਦਸ਼ਾ ਹੈ ਜੀ।
ਦੇਖੋ, ਜਿਹੜੀ ਹੁਣ ਸਪਲਾਈ ਹੋ ਰਹੀ ਸੀ ਤੁਹਾਡੇ ਚਾਵਲ ਦੀ, ਜਿੱਦਾਂ ਹਰਿਆਣੇ ਦੇ ਵਿੱਚ ਜਾਂ ਦਿੱਲੀ ਦੇ ਵਿੱਚ, ਉਹ ਡੇਲੀ ਕਿੰਨਾ ਨੁਕਸਾਨ ਹੋ ਰਿਹਾ ਜੀ ਇਹਦਾ? ਕਿੰਨੇ ਟਨ ਯਾਨੀ ਚਾਵਲ ਦੀ ਸਪਲਾਈ ਹੁੰਦੀ ਸੀ ਤੇ ਹੁਣ ਕਿੰਨੀ ਸਪਲਾਈ ਜਿਹੜੀ ਹੈ ਹੋ ਰਹੀ ਹੈ?
ਦੇਖੋ ਜੀ, ਇਹਨਾਂ ਦਿਨਾਂ 'ਚ ਤਾਂ ਟੋਟਲ ਮਾਲ ਸਾਡਾ ਤੁਹਾਨੂੰ ਦੱਸਿਆ ਵੀ ਪੰਦਰਾਂ ਅਪ੍ਰੈਲ ਤੱਕ ਖਤਮ ਹੋ ਜਾਂਦਾ ਸੀ।
ਜੀ।
ਅੱਜ ਵੀ ਤੇਈ ਚੌਵੀ ਪਰਸੈਂਟ ਪਿਆ ਮਾਲ ਜਿਹੜਾ, ਇਹਦੇ ਤੋਂ ਸਾਨੂੰ ਸਾਨੂੰ ਨਹੀਂ ਲੱਗਦਾ ਕਿ ਜਿੰਨਾ ਅਸੀਂ ਚੌਲ ਦੇਣਾ ਪੰਜਾਹ ਪਰਸੈਂਟ ਚਾਵਲ ਵੀ ਅਸੀਂ ਇਹਦੇ 'ਚ ਤਿਆਰ ਕਰ ਪਾਵਾਂਗੇ, ਕਿਉਂਕਿ ਇਹਦੇ ਮੋਇਸਚਰ ਕੰਟੈਂਟ ਇੰਨੇ ਘੱਟ ਗਏ ਨੇ, ਟੁਕੜਾ ਇੰਨਾ ਵੱਧ ਗਿਆ, ਜਿਹੜਾ ਸਤਾਹਠ ਕਿਲੋ ਚੌਲ ਦੇਣਾ ਇਹ ਮੈਨੂੰ ਲੱਗਦਾ ਵੀ ਸਤਵੰਜਾ ਅਠਵੰਜਾ ਕਿਲੋ ਚੌਲ ਰਹਿ ਜਾਏਗਾ। ਅਤੇ ਟੁਕੜਾ ਜਿਹੜਾ ਅਸੀਂ ਸਰਕਾਰ ਨੂੰ ਪੱਚੀ ਪਰਸੈਂਟ ਦੇਣਾ ਹੁੰਦਾ, ਇਹ ਟੁਕੜੇ ਦੀ ਮਾਤਰਾ ਵੀ ਦਸ ਪੰਦਰਾਂ ਪਰਸੈਂਟ, ਕਈਆਂ ਜਗ੍ਹਾ 'ਤੇ ਬਾਈ ਤੇਈ ਤੋਂ ਲੈ ਕੇ ਪੰਤਾਲੀ ਪਰਸੈਂਟ ਤੱਕ ਟੁਕੜਾ ਇਹਦਾ ਹੋਊਗਾ। ਸੋ ਲਗਭਗ ਪੰਜਾਹ ਪਰਸੈਂਟ ਮਾਲ ਹੈ ਜਿਹੜਾ ਸਾਡਾ ਉਹ ਸਾਡੇ ਪੱਲੇ ਪਊਗਾ, ਬਾਕੀ ਸਾਰੇ ਇੰਡਸਟਰੀ ਨੂੰ ਘਾਟਾ ਪਊਗਾ ਅਤੇ ਸਾਨੂੰ ਪੱਲਿਓਂ ਪਾ ਕੇ ਦੇਣਾ ਪਊਗਾ, ਜਿਹਦੇ ਵਾਸਤੇ ਇੰਡਸਟਰੀ ਬਿਲਕੁਲ ਮਤਲਬ ਉਹ ਹੈ ਕਿ ਮਜਬੂਰ ਹੈ ਕਿ ਉਹ ਐਡਾ ਬੜਾ ਘਾਟਾ ਝੱਲ ਨਹੀਂ ਸਕੂਗੀ। ਔਰ ਇਹ ਚਾਲੀ ਸਾਲਾਂ ਦੀ ਹਿਸਟਰੀ 'ਚ ਮੇਰੇ 'ਚ ਮੈਂ ਇੰਡਸਟਰੀ 'ਚ ਹਾਂ, ਮੈਂ ਪਹਿਲਾ ਸਾਲ ਦੇਖਿਆ ਕਿ ਅਸੀਂ ਇਸ ਜਗ੍ਹਾ 'ਤੇ ਪਹੁੰਚ ਗਏ ਹਾਂ ਕਿ ਅਸੀਂ ਐਮ ਐਸ ਪੀ ਸਾਰੇ ਹਿੰਦੁਸਤਾਨ ਨੂੰ ਦਵਾਉਂਦੇ ਕਣਕ ਦੀ ਅਤੇ ਝੋਨੇ ਦੀ, ਅਸੀਂ ਅੱਜ ਇਸ ਗੱਲ 'ਤੇ ਪਹੁੰਚ ਗਏ ਸਾਡੀ ਐਮ ਐਸ ਪੀ, ਸਾਡੇ ਚਾਵਲ ਜੇਕਰ ਕੇਂਦਰ ਸਰਕਾਰ ਦੀ ਨਿਗਾਹ ਨਾ ਸਵੱਲੀ ਰਹੀ ਤਾਂ ਸਾਨੂੰ ਲੱਗਦਾ ਕਿ ਸਾਡੇ ਸ਼ੈਲਰ ਤਾਂ ਬੰਦ ਹੋਈ ਜਾਣਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਝੋਨੇ ਦਾ ਬਦਲ ਵੀ ਹੋ ਜੇ, ਨਾ ਬਦਲ ਵੀ ਤਾਂ ਹੋਊਗਾ ਜੇ ਬਦਲ ਵਾਸਤੇ ਕੋਈ ਪ੍ਰੋਸੈਸਿੰਗ ਯੂਨਿਟ ਰਹਿਣਗੇ। ਜਿਹੜੇ ਸਭ ਤੋਂ ਵੱਡੇ ਪ੍ਰੋਸੈਸਿੰਗ ਯੂਨਿਟ ਉਹ ਸਾਡੇ ਇੰਡਸਟਰੀ ਪੰਜਾਬ ਦੀ ਆ, ਉਹ ਕਿਸੇ ਵੀ ਪਾਸੇ ਪ੍ਰੋਸੈਸਿੰਗ ਜਾ ਸਕਦੀ ਹੈ। ਅੱਜ ਸਾਨੂੰ ਮਜਬੂਰ ਹੋਣਾ ਪੈ ਰਿਹਾ ਕਿ ਅਸੀਂ ਦੂਜੀਆਂ ਸਟੇਟਾਂ 'ਚ ਜਾ ਕੇ ਇਹ ਜਿਹੜੇ ਨੇ ਸਾਡੇ ਦੋ ਸੌ ਦੇ ਕਰੀਬ ਐਮ ਪੀ ਦੇ ਵਿੱਚ ਸ਼ੈਲਰ ਚਲੇ ਗਏ। ਇਸ ਵਾਰੀ ਵੀ ਸਾਨੂੰ ਖਦਸ਼ਾ ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ ਸ਼ੈਲਰ ਜਾਣੇ ਸ਼ੁਰੂ ਹੋ ਗਏ ਅਤੇ ਉਹ ਗੌਰਮੈਂਟਾਂ ਬਹੁਤ ਵੱਡੀ ਸਬਸਿਡੀ ਦੇ ਕੇ ਸ਼ੈਲਰ ਲਾਉਣੇ ਸ਼ੁਰੂ ਕਰਤੇ ਆ। ਸੋ ਮੈਨੂੰ ਲੱਗਦਾ ਕਿ ਉਹਦਾ ਸਾਨੂੰ ਬਹੁਤ ਵੱਡਾ ਖਮਿਆਜਾ ਭੁਗਤਣਾ ਪਊਗਾ ਆਉਣ ਵਾਲੇ ਸਮੇਂ 'ਚ, ਜੇਕਰ ਸਾਡੇ ਇੱਥੇ ਜਿਹੜਾ ਹੈ ਇਹ ਕੰਮ ਹੈ ਬੰਦ ਹੁੰਦਾ।
ਸੈਣੀ ਸਾਹਿਬ, ਤੁਸੀਂ ਤਾਂ All India Rice Mill Association ਦੇ ਪ੍ਰੈਜ਼ੀਡੈਂਟ ਹੋ।
ਹਾਂਜੀ
ਜੇ ਆਪਾਂ ਓਵਰਆਲ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਿੰਨੇ ਕੁ ਰਾਈਸ ਮਿਲ ਐਸੋਸੀਏਸ਼ਨ ਮੈਂਬਰ ਜਿਹੜੇ ਨੇ, ਉਹਨਾਂ ਨੂੰ ਕਿੰਨੇ ਕੁ ਨੁਕਸਾਨ ਦਾ ਖਦਸ਼ਾ ਹੈ ਜੇ ਹਾਲਾਤ ਇਸ ਤਰ੍ਹਾਂ ਹੀ ਰਹਿੰਦੇ ਨੇ? ਹਾਲਾਂਕਿ ਕਿਸਾਨ ਜਥੇਬੰਦੀਆਂ ਦਾ ਜਿਹੜਾ ਸੰਘਰਸ਼ ਹੈ ਉਹ ਸ਼ੰਭੂ ਬਾਰਡਰ ਬੰਦ ਹੋਣ ਕਰਕੇ ਦਿੱਲੀ ਦੇ ਵਿੱਚ ਵੀ ਜਿਹੜਾ ਵਪਾਰੀ ਹੈ ਉਹ ਵੀ ਇਹ ਗੱਲ ਕਹਿ ਰਿਹਾ ਕਿ ਮਾਲ ਨਹੀਂ ਆ ਰਿਹਾ ਤੇ ਇਸ ਕਰਕੇ ਗਾਹਕਾਂ ਦੀ ਵੀ ਕਮੀ ਹੋ ਗਈ, ਔਰ ਦੂਸਰਾ ਹਰ ਹਫ਼ਤੇ ਚਾਵਲ ਵਪਾਰੀਆਂ ਨੂੰ ਵੀ ਸਟਾਕ ਦੀ ਜਾਣਕਾਰੀ ਦੇਣ ਦੇ ਲਈ ਕਿਹਾ ਜਾ ਰਿਹਾ ਹੈ ਤੇ ਕਿਸਾਨ ਤੇ ਕਾਰੋਬਾਰੀਆਂ ਦੀ ਪਰੇਸ਼ਾਨੀ ਇਹਦਾ ਮਤਲਬ ਵੱਧ ਰਹੀ ਹੈ।
ਹਾਂਜੀ ਬਿਲਕੁਲ ਵੱਧ ਰਹੀ ਹੈ ਜੀ। ਮੈਂ ਤਾਂ ਇਹਨਾਂ ਨੂੰ ਜਥੇਬੰਦੀਆਂ ਨੂੰ ਅਪੀਲ ਕਰਦਾ ਵੀ ਕੋਈ ਉਹ ਰਸਤਾ ਲੱਭੋ ਜਿਹਦੇ ਨਾਲ ਮਸਲੇ ਹੱਲ ਹੋ ਜਾਣ। ਇਹ ਨਾ ਤਾਂ ਸਾਨੂੰ ਹੁਣ ਜਿਵੇਂ ਸਤਾਈ ਚੀਜ਼ਾਂ ਦੀ ਮੰਗਦੇ ਨੇ ਐਮ ਐਸ ਪੀ, ਮੈਨੂੰ ਤਾਂ ਪਤਾ ਨਹੀਂ ਵੀ ਕਿਹੜੀਆਂ ਸਤਾਈ ਇਹਨਾਂ ਨੇ ਬੀਜਣੀਆਂ ਚਾਹੁੰਦੇ ਨੇ। ਅਸੀਂ ਤਾਂ ਇਹਨਾਂ ਨੂੰ ਬੇਨਤੀ ਕਰਦੇ ਹਾਂ, ਜਿਹੜੀਆਂ ਇਹ ਜਥੇਬੰਦੀਆਂ ਦੋਏ ਉੱਥੇ ਬੈਠੀਆਂ ਨੇ, ਕਿ ਕਿਰਪਾ ਕਰਕੇ ਸਾਡੇ 'ਤੇ ਰਹਿਮ ਕਰੋ ਕਿ ਤੁਸੀਂ ਇਹ ਇਸ ਪੰਜਾਬ ਨੂੰ ਵਸਦਾ ਰਸਦਾ ਦੇਖਿਆ, ਜਿਹੜੀ ਸਭ ਤੋਂ ਵੱਡੀ ਇੰਡਸਟਰੀ ਹੈ ਜੀ ਸਾਡੇ ਹਿੰਦੁਸਤਾਨ 'ਚ, ਪੰਜਾਬ ਦੇ ਵਿੱਚ ਐਗਰੋਬੇਸ ਇੰਡਸਟਰੀ ਹੈ, ਜਿਹੜੀ ਖੁਸ਼ਹਾਲੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਉਹ ਅੱਜ ਬਰਬਾਦ ਹੁੰਦੀ ਨਜ਼ਰ ਆ ਰਹੀ ਹੈ। ਸੋ ਮੈਂ ਤਾਂ ਇਹੀ ਗੱਲ ਤੁਹਾਨੂੰ ਕਹਿ ਸਕਦਾ ਕਿ ਪੰਜਾਬ ਦਾ ਇਹਦੇ ਨਾਲ ਹਰ ਵਪਾਰ ਜੁੜਿਆ। ਅਗਰ ਜ਼ਿਮੀਂਦਾਰ ਖੁਸ਼ਹਾਲ ਹੈ, ਖੁਸ਼ਹਾਲ ਤਾਂ ਹੀ ਹੈ ਅੱਜ ਤੱਕ ਜ਼ਿਮੀਂਦਾਰ। ਝੋਨੇ ਦੀ ਫਸਲ ਸਭ ਤੋਂ ਵੱਡੀ ਫਸਲ ਝੋਨੇ ਦੀ ਹੈ, ਜਿਹਦਾ ਪੰਤਾਲੀ ਹਜ਼ਾਰ ਕਰੋੜ ਰੁਪਈਆ ਇਸ ਵਾਰੀ ਵੀ ਮਾਰਕੀਟ ਦੇ ਵਿੱਚ ਆਇਆ ਅਤੇ ਹਰ ਸਰਕਾਰ ਅਠਤਾਲੀ ਘੰਟੇ 'ਚ ਪੇਮੈਂਟ ਦਿੰਦੀ ਹੈ। ਬਾਕੀ ਕੋਈ ਬਾਸਮਤੀ ਦੇ ਵਿੱਚ ਕਦੇ ਤੇਜ਼ੀ ਆ ਜਾਂਦੀ ਹੈ, ਕਦੇ ਮੰਦਾ ਆ ਜਾਂਦਾ, ਕੋਈ ਗੰਨੇ ਰੁਲਦੇ ਨੇ, ਕਈ ਵਾਰੀ ਆਲੂ ਰੁਲਦੇ ਨੇ। ਬਟ ਫਿਰ ਵੀ ਜੇ ਸਰਕਾਰ ਮਤਲਬ ਇਹ ਚਾਹੁੰਦੀ ਹੈ, ਇੱਥੋਂ ਡਿਵਰਸੀਫਿਕੇਸ਼ਨ ਵੀ ਕਰਨਾ ਚਾਹੁੰਦੀ ਹੈ, ਉਹ ਵੀ ਤਾਂ ਹੀ ਹੋਊਗੀ ਜੇ ਇੱਥੇ ਇੰਡਸਟਰੀ ਰਹੂਗੀ। ਪਰ ਅੱਜ ਦਾ ਜਿਹੜਾ ਮਾਹੌਲ ਹੈ ਉਹ ਸਾਨੂੰ ਲੱਗਦਾ ਵੀ ਇਹਨਾਂ ਐਜੀਟੇਸ਼ਨ ਤੋਂ ਲੋਕ ਦੁਖੀ ਹੋ ਕੇ ਤਰ੍ਹਾਂ ਤਰ੍ਹਾਂ ਦੇ ਵਪਾਰੀ ਬਹੁਤ ਦੁਖੀ ਨੇ ਜਿਹੜੇ ਇਸ ਮਨ ਤੋਂ, ਅੰਦਰਲੇ ਮਨ ਤੋਂ।
ਸੈਣੀ ਸਾਹਿਬ, ਕਿਸਾਨ ਅੰਦੋਲਨ ਕਰਕੇ ਕਈ ਸਮੱਸਿਆਵਾਂ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਵੀ ਆ ਰਹੀਆਂ ਨੇ, ਕਿਉਂਕਿ ਪੰਜਾਬ ਤੇ ਹਰਿਆਣਾ ਤੋਂ ਦਿੱਲੀ ਜਾਣ ਵਾਲੀਆਂ ਜਿਹੜੀਆਂ ਵਸਤੂਆਂ ਉਹਦੀ ਸਪਲਾਈ ਵੀ ਠੱਪ ਹੋਈ ਹੈ, ਬਾਜ਼ਾਰ ਤੇ ਵੀ ਇਹਦਾ ਅਸਰ ਪਿਆ ਔਰ ਕਿਸਾਨ, ਕਾਰੋਬਾਰੀ, ਮਜ਼ਦੂਰ ਵਰਗ ਵੀ ਕਾਫੀ ਪ੍ਰਭਾਵਿਤ ਹੈ। ਔਰ ਜਿਹੜਾ ਚਾਵਲ ਦਾ ਕਾਰੋਬਾਰ ਹੈ, ਰੋਜ਼ਾਨਾ ਕਿੰਨੇ ਹਜ਼ਾਰ ਟਨ ਚਾਵਲ ਦੀ ਸਪਲਾਈ ਹੁੰਦੀ ਸੀ ਤੇ ਹੁਣ ਕਿੰਨੇ ਜਿਹੜੀ ਟਨ ਸਪਲਾਈ ਜਿਹੜੀ ਹੈ ਰਹਿ ਗਈ ਹੈ?
ਹਾਂਜੀ ਹਾਂਜੀ ਦੇਖੋ ਜੀ, ਸਪਲਾਈ ਤਾਂ ਐਂ ਹੁੰਦੀ ਹੈ ਜੀ, ਜਿੰਨੀ ਵੀ ਅਸੀਂ ਇਹਨਾਂ ਨੂੰ ਦੇਣੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿੰਨੀ ਵੀ ਸਪਲਾਈ ਅਸੀਂ ਇਹਨਾਂ ਨੂੰ ਦੇਣੀ ਹੈ, ਤਕਰੀਬਨ ਤੀਹ ਲੱਖ ਟਨ ਚੌਲ ਦੇਣਾ, ਅਤੇ ਉਹਦੇ 'ਚ ਅਸੀਂ ਵੀਹ ਲੱਖ ਟਨ ਚੌਲ ਦੇ ਦੇ ਪਾਵਾਂਗੇ। ਦਸ ਲੱਖ ਟਨ ਚੌਲ ਤਾਂ ਸ਼ੈਲਰ ਵਾਲਿਆਂ ਕੋਲ ਇੱਕ ਊਂ ਹੀ ਉੱਡ ਜਾਣਾ ਮੋਇਸਚਰ ਤਿਆਰ ਉਹਦੇ ਚੋਂ। ਸੋ ਜੇ ਤੁਸੀਂ ਮੋਟਾ ਮੋਟਾ ਲਾਓ, ਇਹ ਦਸ ਉਹਦੀ ਘੱਟੋ ਘੱਟ ਇਹ ਤਿੰਨ ਚਾਰ ਹਜ਼ਾਰ ਕਰੋੜ ਰੁਪਈਆ ਸ਼ੈਲਰ ਇੰਡਸਟਰੀ ਨੂੰ ਲੋਸ ਹੋ ਜਾਣਾ, ਪੰਜਾਬ ਦੀ ਨੂੰ ਇਕੱਲੀ।
ਸੋ ਅਗਲੀ ਰਣਨੀਤੀ ਕੀ ਹੋਏਗੀ ਤੁਹਾਡੀ, ਕਿਉਂਕਿ ਮਸਲਾ ਹੱਲ ਕਰਨਾ ਔਰ ਬਹੁਤ ਵੱਡਾ ਲਾਸ ਜਿਹੜਾ ਹੈ ਜਿੱਥੇ ਰਾਈਸ ਮਿਲ ਐਸੋਸੀਏਸ਼ਨ ਨੂੰ, ਰਾਈਸ ਮਿਲਰਾਂ ਨੂੰ ਔਰ ਪੰਜਾਬ ਨੂੰ ਇਹਦਾ ਰੈਵਨਿਊ ਵੀ ਇਹਦਾ ਘੱਟੋ ਘੱਟ ਆਉਣਾ ਹੈ, ਕਿਰਤੀਆਂ ਨੂੰ, ਲੋਕਾਂ ਨੂੰ ਕੰਮ ਵੀ ਮਿਲਣਾ ਸੀ ਇਹਦੇ 'ਚ।
ਹਾਂਜੀ, ਬਿਲਕੁਲ, ਅਸੀਂ ਤਾਂ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਇੰਡਸਟਰੀ ਦੀ ਬਦੌਲਤ ਸਾਰਾ ਪੰਜਾਬ ਖੁਸ਼ਹਾਲ ਸੀ, ਇਹਨੂੰ ਬਚਾਉਣ ਦੇ ਯਤਨ ਕਰਨ। ਅਗਲੀ ਰਣਨੀਤੀ ਤਾਂ ਜਿਹੜੀ ਹੋਏਗੀ, ਉਹ ਅਸੀਂ ਆਪਣਾ ਸੰਘਰਸ਼ ਜੋ ਵੀ ਕਰਨਾ ਚਾਹਾਂਗੇ ਅਸੀਂ ਇਲੈਕਸ਼ਨਾਂ ਤੋਂ ਬਾਅਦ, ਕਿਉਂਕਿ ਇਲੈਕਸ਼ਨਾਂ ਦਾ ਟਾਈਮ ਹੈ, ਬੜਾ ਸੈਂਸਟਿਵ ਸਮਾਂ ਹੈ, ਮੈਂ ਕੋਈ ਇੱਦਾਂ ਦੀ ਗੱਲ ਨਹੀਂ ਕਰਨੀ ਚਾਹੁੰਦਾ। ਅਸੀਂ ਰਾਈਸ ਮਿਲਰਾਂ ਨੂੰ ਅਵੇਅਰ ਕਰਕੇ ਉਹਨਾਂ ਨੂੰ ਇੱਕੋ ਹੀ ਗੱਲ ਕਰ ਸਕਦੇ ਹਾਂ ਕਿ ਚਾਬੀਆਂ ਅਗਲੀ ਵਾਰੀ ਸਰਕਾਰ ਨੂੰ ਫੜਾ ਦਈਏ, ਆਪਣੇ ਕਨੈਕਸ਼ਨ ਕਟਾ ਦਈਏ। ਮੈਨੂੰ ਤਾਂ ਹੋਰ ਕੋਈ ਇਹਦਾ ਨਜ਼ਰ ਭਵਿੱਖ ਆ ਨਹੀਂ ਰਿਹਾ ਇੰਡਸਟਰੀ ਦਾ ਜੀ।
ਜੀ, ਇਹ ਨੇ ਤਰਸੇਮ ਸਿੰਘ ਸੈਣੀ, ਜਿਹੜੇ All India Rice Mill Association ਦੇ ਪ੍ਰੈਜ਼ੀਡੈਂਟ ਨੇ ਔਰ ਰਾਈਸ ਮਿਲ ਐਸੋਸੀਏਸ਼ਨ ਨੂੰ ਜਿਹੜੀਆਂ ਖਾਸ ਤੌਰ ਤੇ ਪੰਜਾਬ ਦੇ ਜਿਹੜੇ ਚੌਲ ਮਿਲ ਮਾਲਕਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ, ਖਾਸ ਤੌਰ ਤੇ ਸ਼ੰਭੂ ਬਾਰਡਰ ਬੰਦ ਹੋਣ ਕਰਕੇ, ਉਸ ਮੁਸ਼ਕਲਾਂ ਨੂੰ ਲੈ ਕੇ ਚਿੰਤਤ ਨੇ ਔਰ ਕੋਸ਼ਿਸ਼ ਕਰ ਰਹੇ ਨੇ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦੇ ਲਈ। ਸੈਣੀ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਸ਼ੁਕਰੀਆ।
Thank you.